ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਅਠਾਰਾਂ ਚੈਨਲ। ਰੋਜ਼ਾਨਾ ਤਾਜ਼ਾ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਹੁਣ ਤੁਹਾਡੇ ਸਾਹਮਣੇ ਪੇਸ਼ ਕਰਦੇ ਹਾਂ ਇੱਕ ਖਾਸ ਖਬਰ।
ਐਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਵਿਖੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਨਮ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਵੱਖ-ਵੱਖ ਆਗੂਆਂ ਨੇ ਬਾਬਾ ਸਾਹਿਬ ਦੇ ਜੀਵਨ ਬਾਰੇ ਚਾਨਣਾ ਪਾਇਆ ਤੇ ਉਹਨਾਂ ਦੇ ਦਿੱਤੇ ਉਪਦੇਸ਼ਾਂ ਤੇ ਚੱਲਣ ਤੇ ਜ਼ੋਰ ਦਿੱਤਾ। ਬਾਬਾ ਸਾਹਿਬ ਦੇ ਜਨਮ ਦਿਨ ਦੀ ਖੁਸ਼ੀ ਵਿੱਚ ਕੇਕ ਕੱਟਿਆ, ਗੁਰੂ ਕੀ ਲੰਗਰ ਅਤੁੱਟ ਵਰਤਾਏ ਤੇ ਮਿਠਾਈਆਂ ਵੰਡੀਆਂ ਗਈਆਂ। ਇਸ ਮੌਕੇ ਐਸਸੀ ਕਮਿਸ਼ਨ ਤੋਂ ਪੀੜਤ ਲੋਕਾਂ ਨੇ ਐਸਸੀ ਕਮਿਸ਼ਨਾਂ ਦੇ ਹੁਕਮਾਂ ਦੀਆਂ ਕਾਪੀਆਂ ਨੂੰ ਫੂਕਿਆ ਤੇ ਉਹਨਾਂ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਆਓ ਦੇਖਦੇ ਹਾਂ ਇਹ ਖਬਰ ਵਿਸਥਾਰ ਸਹਿਤ। ਐਸੀ ਬੀਸੀ ਮਹਾਪੰਚਾਇਤ ਪੰਜਾਬ ਵੱਲੋਂ ਮੋਹਾਲੀ ਫੇਸ ਸੱਤ ਦੀਆਂ ਲਾਈਟਾਂ ਤੇ ਨਿਰੰਤਰ ਚੱਲ ਰਹੇ ਐਸੀ ਬੀਸੀ ਮੋਰਚੇ ਤੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਜੀ ਦਾ ਇੱਕ ਸੌ ਪੈਂਤੀਵਾਂ ਜਨਮ ਦਿਵਸ ਧੂਮਧਾਮ ਨਾਲ ਮਨਾਇਆ ਗਿਆ। ਜਨਮ ਦਿਨ ਦੀ ਖੁਸ਼ੀ ਵਿੱਚ ਕੇਕ ਕੱਟੇ ਗਏ, ਗੁਰੂ ਕਾ ਲੰਗਰ ਅਤੁੱਟ ਵਰਤਾਇਆ ਗਿਆ ਤੇ ਮਿਠਾਈਆਂ ਵੰਡੀਆਂ ਗਈਆਂ। ਇਸ ਮੌਕੇ ਸਮੂਹ ਆਗੂਆਂ ਅਤੇ ਆਏ ਲੋਕਾਂ ਨੇ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਫੁੱਲ ਚੜਾ ਕੇ ਖੁਸ਼ੀ ਮਨਾਈ। ਇਸ ਮੌਕੇ ਮੋਰਚਾ ਪ੍ਰਧਾਨ ਬਲਵਿੰਦਰ ਸਿੰਘ ਕੁੰਬੜਾ, ਸੀਨੀਅਰ ਆਗੂ ਅਵਤਾਰ ਸਿੰਘ ਨਗਲਾ, ਲਖਵੀਰ ਸਿੰਘ ਬੋਬੀ, ਮਾਸਟਰ ਬਨਵਾਰੀ ਲਾਲ, ਹਰਚੰਦ ਸਿੰਘ ਜਖਵਾਲੀ, ਸੁਰਿੰਦਰ ਸਿੰਘ ਖੁੱਡਾ, ਅਲੀ ਸ਼ੇਰ, ਸੁਖਦੇਵ ਸਿੰਘ ਚਪੜਚਿੜੀ, ਐਸ ਐਸ ਸੁਮਨ ਅਤੇ ਰਣਜੀਤ ਸਿੰਘ ਖੰਨਾ, ਪ੍ਰਵੀਨ ਟਾਂਕ, ਦਿਲਬਾਗ ਟਾਂਕ ਤੇ ਸਰਬਜੀਤ ਰੌਕੀ ਨੇ ਆਏ ਲੋਕਾਂ ਨੂੰ ਸੰਬੋਧਨ ਕੀਤਾ। ਉਹਨਾਂ ਸਮੂਹ ਸਮਾਜ ਦੇ ਲੋਕਾਂ ਨੂੰ ਅਪੀਲ ਕੀਤੀ ਕਿ ਬਾਬਾ ਸਾਹਿਬ ਵੱਲੋਂ ਦਿੱਤੇ ਗਏ ਉਪਦੇਸ਼ਾਂ ਤੇ ਚੱਲ ਕੇ ਆਪਣੇ ਹੱਕਾਂ ਨੂੰ ਲਿਆ ਜਾ ਸਕਦਾ ਹੈ। ਉਹਨਾਂ ਕਿਹਾ ਕਿ ਸਮੇਂ-ਸਮੇਂ ਦੀਆਂ ਸਰਕਾਰਾਂ ਸਾਡੇ ਸਮਾਜ ਦੇ ਹੱਕਾਂ ਉੱਤੇ ਡਾਕਾ ਮਾਰਦੀਆਂ ਰਹੀਆਂ ਹਨ, ਸਾਨੂੰ ਸਭ ਨੂੰ ਮਿਲ ਕੇ ਹਮਲਾ ਮਾਰਨਾ ਚਾਹੀਦਾ ਹੈ। ਮੋਰਚਾ ਆਗੂਆਂ ਨੇ ਜਨਮ ਦਿਵਸ ਮਨਾਉਣ ਤੋਂ ਬਾਅਦ ਫੇਸ ਸੱਤ ਦੇ ਚੌਂਕ ਵਿੱਚ ਜਾ ਕੇ ਪੀੜਤ ਪਰਿਵਾਰਾਂ ਵੱਲੋਂ ਲਿਆਂਦੇ ਰਾਸ਼ਟਰੀ ਅਤੇ ਪੰਜਾਬ ਦੇ ਐਸੀ ਕਮਿਸ਼ਨਾਂ ਦੇ ਹੁਕਮਾਂ ਦੀਆਂ ਕਾਪੀਆਂ ਨੂੰ ਫੂਕਿਆ ਤੇ ਉਹਨਾਂ ਵਿਰੁੱਧ ਜੰਮ ਕੇ ਨਾਅਰੇਬਾਜ਼ੀ ਕੀਤੀ। ਉਹਨਾਂ ਨੇ ਕਿਹਾ ਕਿ ਰਾਸ਼ਟਰੀ ਅਤੇ ਪੰਜਾਬ ਦੇ ਐਸਸੀ ਕਮਿਸ਼ਨ ਚਿੱਟੇ ਹਾਥੀ ਸਾਬਤ ਹੋ ਰਹੇ ਹਨ। ਇਹਨਾਂ ਦੇ ਹੁਕਮਾਂ ਨੂੰ ਨਾ ਤਾਂ ਪੰਜਾਬ ਸਰਕਾਰ ਮੰਨਦੀ ਹੈ ਅਤੇ ਨਾ ਹੀ ਪੁਲਿਸ ਪ੍ਰਸ਼ਾਸਨ ਜਾਂ ਅਫਸਰ ਮੰਨਦੇ ਹਨ। ਉਹਨਾਂ ਕਿਹਾ ਕਿ ਐਸਸੀ ਕਮਿਸ਼ਨਾਂ ਵੱਲੋਂ ਕੀਤੇ ਹੁਕਮਾਂ ਉੱਤੇ ਦੁਬਾਰਾ ਕੋਈ ਕਾਰਵਾਈ ਨਹੀਂ ਕੀਤੀ ਜਾਂਦੀ। ਐਸਸੀ ਸਮਾਜ ਦੇ ਪੀੜਤ ਪਰਿਵਾਰਾਂ ਦੀ ਕਿਤੇ ਵੀ ਸੁਣਵਾਈ ਨਹੀਂ ਹੋ ਰਹੀ। ਇਸ ਮੌਕੇ ਪੁਲਿਸ ਤੋਂ ਪੀੜਿਤ ਪਿੰਡ ਕੈਲੋ ਦੇ ਪਰਿਵਾਰ ਨੇ ਪ੍ਰੈਸ ਸਾਹਮਣੇ ਆਪਣੇ ਨਾਲ ਹੋਈ ਵਿਥਿਆ ਦੱਸੀ ਤੇ ਆਗੂਆਂ ਨੇ ਐਲਾਨ ਕੀਤਾ ਕਿ ਜੇ ਪੁਲਿਸ ਇੱਕ ਹਫ਼ਤੇ ਅੰਦਰ ਕਾਰਵਾਈ ਨਹੀਂ ਕਰਦੀ ਤਾਂ ਐਸਐਸਪੀ ਮੋਹਾਲੀ ਦੇ ਘਿਰਾਓ ਦਾ ਐਲਾਨ ਕੀਤਾ ਜਾਵੇਗਾ।
ਇਸ ਸਮੇਂ ਭਾਰੀ ਗਿਣਤੀ ਵਿੱਚ ਲੋਕਾਂ ਨੇ ਸ਼ਮੂਲੀਅਤ ਕੀਤੀ। ਆਓ ਦੇਖਦੇ ਹਾਂ ਸਾਡੇ ਰਿਪੋਰਟਰ ਵੱਲੋਂ ਕਵਰੇਜ ਕੀਤੀ ਇੱਕ ਵਿਸ਼ੇਸ਼ ਰਿਪੋਰਟ।
ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਨੈਸ਼ਨਲ ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਨੈਸ਼ਨਲ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ। ਐਜੂਕੇਸ਼ਨ ਐਕਟ ਹੋਵੇ ਜਾਂ ਮੇਰਾ ਆਪਣਾ ਇੱਕ ਬਹੱਤਰ ਨੰਬਰ ਐਫ ਆਈ ਆਰ ਹੈ ਤੇ ਇੱਕ ਮੁਕਤਸਰ ਸਾਹਿਬ ਤੋਂ ਆਏ ਨੇ ਤੇ ਸਾਡੇ ਕੋਲੇ ਪ੍ਰਿੰਸੀਪਲ ਬਨਵਾਰੀ ਲਾਲ ਜੀ ਕੋਲੇ ਆਰਡਰ ਨਹੀਂ ਰਹੇ, ਕਮਿਸ਼ਨਾਂ ਕੋਲੇ ਚਾਰ ਚਾਰ ਸਾਲ ਹੋ ਗਏ ਜਿਹੜੇ ਕਰਦੇ ਨੇ ਕਮਿਸ਼ਨ ਸੀ, ਉਹ ਕਮਿਸ਼ਨ ਅੱਜ ਪਿੰਜਰੇ ਦੇ ਤੋਤੇ ਬਣੇ ਬੈਠੇ ਨੇ। ਜਿਹੜਾ ਨੈਸ਼ਨਲ ਕਮਿਸ਼ਨ ਹੈ, ਉਹ ਬੀਜੇਪੀ ਦੀ ਬੋਲੀ ਬੋਲ ਰਿਹਾ, ਪੰਜਾਬ ਦਾ ਕਮਿਸ਼ਨਰ ਪੰਜਾਬ ਸਰਕਾਰ ਦੀ ਬੋਲੀ ਬੋਲ ਰਿਹਾ। ਤੇ ਸਾਰੇ ਜਿਹੜੇ ਕਮਿਸ਼ਨ ਜਿਹੜੇ ਜਿਹੜੇ ਕਮਿਸ਼ਨਾਂ ਦੀਆਂ ਆਰਡਰਾਂ ਨੇ, ਕਾਪੀਆਂ ਨੇ, ਇਹ ਸਾਰੇ ਕਮਿਸ਼ਨਾਂ ਦੀ, ਜਿਹੜਾ ਐਸਸੀ ਕਮਿਸ਼ਨ ਪੰਜਾਬ ਦਾ ਤੇ ਨੈਸ਼ਨਲ ਕਮਿਸ਼ਨਾਂ ਦੀਆਂ ਕਾਪੀਆਂ ਫੂਕ ਕੇ ਅਸੀਂ ਰੋਸ ਪ੍ਰਦਰਸ਼ਨ ਕਰਦੇ ਹਾਂ। ਜਿਹੜਾ ਗਰੀਬਾਂ ਨੂੰ ਹੱਕ ਨਹੀਂ ਮਿਲਦੇ, ਚਾਹੇ ਉਹ ਕੈਲੋਂ ਪਿੰਡ ਦਾ ਕੇਸ ਹੋਵੇ, ਉਸ ਪਿੱਛੇ ਵੀ ਅਸੀਂ ਲੜਾਈ ਕਰਦੇ ਹਾਂ। ਸਮਾਣੇ ਥਾਣੇ ਦਾ ਕੇਸ ਹੈ ਤੇ ਇੱਕ ਬਲੌਂਗੀ ਥਾਣੇ ਦਾ ਕੇਸ ਸੀ, ਉਹ ਬਹੁਤ ਔਖਾ ਸੋਲਵ ਕਰਾਇਆ। ਅੱਠ ਪੇਜ ਦਾ ਜਿਹੜਾ ਕੇਸ ਹੈਗਾ ਮੇਰਾ ਇੱਕ ਬਹੁਤ ਲੰਬਾ ਹੈ ਤੇ ਹੋਰ ਵੀ ਜਿਹੜੇ ਵੱਖੋ ਵੱਖਰੇ ਥਾਣਿਆਂ ਦੇ ਕੇਸ ਨੇ ਜਿਹੜੇ ਲਟਕ ਰਹੇ ਨੇ, ਜਿਨ੍ਹਾਂ ਦੇ ਕਮਿਸ਼ਨਾਂ ਦੇ ਆਰਡਰ ਹੋਏ ਨੇ, ਉਹ ਸਾਰਿਆਂ ਦੀ ਜਿਹੜੀਆਂ ਕਾਪੀਆਂ ਫੂਕ ਰਹੇ ਹਾਂ। ਤੇ ਹੁਣ ਮੈਂ ਸਾਰੇ ਵੀਰਾਂ ਨੂੰ ਕਹੂੰਗਾ, ਆਪਣੇ ਹੱਥਾਂ 'ਚ ਫੜੀਆਂ ਕਾਪੀਆਂ ਇੱਥੇ ਅੱਗ ਲਾਓ ਕਾਪੀਆਂ ਨੂੰ, ਤਾਂ ਕਿ ਜਿਹੜਾ ਪੁਲਿਸ ਪ੍ਰਸ਼ਾਸਨ ਸਰਕਾਰ ਦੇਖੇ ਵੀ ਐਸਸੀਆਂ ਦੀ ਜਿਹੜੀ ਸਰਕਾਰ ਸੀ ਬਿਲਕੁਲ
ਬਾਈ, ਫੋਟੋ ਵੀ ਤਾਂ ਆਣੀ ਚਾਹੀਦੀ। ਅੱਗ ਲੱਗਣ ਤੋਂ ਪਹਿਲਾਂ ਹਾਂ ਬੰਦ ਕਰ ਦਿਓ। ਇੱਧਰ ਇੱਧਰ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ,
ਨੈਸ਼ਨਲ ਕਮਿਸ਼ਨ ਮੁਰਦਾਬਾਦ, ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ।
ਪਿੱਛੇ ਹੋ ਜਾ, ਪਿੱਛੇ ਹੋ ਜਾ। ਬਾਹਾਂ ਚੱਕ ਕੇ, ਬਾਹਾਂ ਚੱਕ ਕੇ, ਬਾਹਾਂ ਚੱਕ ਕੇ।
ਕਰੋ ਵੀ ਹੱਥ ਖੜੇ ਕਰਕੇ। ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ,
ਆ ਮੈਂ ਕਿ ਨੀਚੇ ਕਰੋ, ਹੇਠਾਂ ਕਰੋ, ਹੇਠਾਂ ਕਰੋ।
ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ। ਪੰਜਾਬ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ।
ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਧਰ ਦੇਖੋ, ਇੱਧਰ,
ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਇੱਧਰ,
ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮੁਰਦਾਬਾਦ।
ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਬਾਹਾਂ ਚੱਕ ਲਓ, ਬਾਹਾਂ।
ਹੱਥ ਚੱਕੋ ਬਈ, ਦੋ ਹੱਥ
ਹੱਥ ਲੱਗਾ, ਸਾਹਮਣੇ ਦੇਖੋ ਉੱਧਰ।
ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਮਾਈਕ ਨੀਚੇ ਕਰ ਲਓ ਮਾੜਾ ਜਿਹਾ ਹੇਠਾਂ।
ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨੈਸ਼ਨਲ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਦਾ ਐਸਸੀ ਕਮਿਸ਼ਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਾਰੇ ਵੀਰਾਂ ਨੂੰ ਬੇਨਤੀ ਹੈ ਤੇ ਹੋਰ
ਸਾਹਮਣੇ ਦੇਖਣਾ ਬਿਲਕੁਲ।
ਉਸ ਤੋਂ ਬਾਅਦ ਸਾਡੀ ਐਫ ਆਈ ਆਰ ਹੋਈ ਉਹਨਾਂ ਤੇ। ਇੱਕ ਮਿੰਟ। ਕਰਨ ਤਾਂ ਫਿਰ ਪੁਲਿਸ ਇਹ ਤਾਂ ਇਹ ਤਾਂ ਨਹੀਂ ਫੜਦੇ ਪਏ ਉਹਨਾਂ ਨੂੰ। ਅਸੀਂ ਅੱਜ ਇੱਥੇ ਆਏ ਆ, ਅਸੀਂ ਆਪਣੀ ਅਪੀਲ ਲੈ ਕੇ ਆਏ ਆ। ਮੇਰੇ ਬ੍ਰਦਰ ਦੀ ਬਾਂਹ ਕੱਟੀ ਗਈ ਆ, ਪੀਜੀਆਈ ਉਹਦਾ ਆਪਰੇਸ਼ਨ ਹੋਇਆ ਏ। ਅਸੀਂ ਰੱਬ ਦਾ ਸ਼ੁਕਰ ਕਰਦੇ ਆ ਕਿ ਅਸੀਂ ਬਾਕੀ ਬਚ ਗਏ। ਜਿਸ ਤਰੀਕੇ ਨਾਲ ਉਹਨਾਂ ਦੇ ਹੱਥਾਂ ਵਿੱਚ ਤਲਵਾਰਾਂ ਸੀਗੀਆਂ, ਡੰਡੇ ਸੀਗੇ, ਗੰਡਾਸੀਆਂ ਸੀਗੀਆਂ, ਉਹ ਕੁਝ ਵੀ ਕਰ ਦਿੰਦੇ, ਠੀਕ ਹੈ ਨਾ? ਅਸੀਂ ਅਸੀਂ ਇੰਨੇ ਸਿੰਪਲ ਪਰਿਵਾਰ ਚੋਂ ਆਂਦੇ ਆ, ਕੀ ਗੱਲ ਕਿ ਬੰਦਾ ਨਾਰਮਲ ਆਪਣੇ ਘਰ ਵਿੱਚ ਰਹਿ ਨਹੀਂ ਸਕਦਾ? ਕੋਈ ਸਾਡੇ ਦਿਲਾਂ ਵਿੱਚ ਇਹ ਨਹੀਂ ਹੈ, ਸਾਨੂੰ ਸਿਰਫ ਇਹੀ ਹੈ ਕਿ ਸਾਡੀ ਅਪੀਲ ਸੁਣੀ ਜਾਵੇ।
ਜੇਕਰ ਅੰਡਰ ਪੈਂਦੇ ਉਹਦਾ ਜਲੂਸ ਕੱਢਿਆ ਜਾਵੇਗਾ। ਜੋ ਡੀਐਸਪੀ ਸਿਟੀ ਟੂ ਹੈ, ਉਹਦਾ ਜਲੂਸ ਕੱਢਿਆ ਜਾਵੇਗਾ। ਪਹਿਲਾਂ ਵੀ ਕਈ ਕੇਸਾਂ 'ਚ ਇਨਵੋਲਵ ਹੈ ਡੀਐਸਪੀ ਸਿਟੀ ਟੂ। ਸਾਰੇ ਡੀਐਸਪੀ ਦੀ ਬਦਲੀ ਹੋ ਜਾਂਦੀ ਹੈ, ਇਹ ਡੀਐਸਪੀ ਦੀ ਇੱਥੋਂ ਬਦਲੀ ਨਹੀਂ ਹੁੰਦੀ। ਉਹਦਾ ਸਾਰਾ ਕੰਟਰੋਲ ਹੈਗਾ। ਉਹਦੇ ਖਿਲਾਫ ਉਹਦਾ ਪਿੱਟ ਸਿਆਪਾ ਕਰਕੇ ਐਸਐਸਪੀ ਦਫ਼ਤਰ ਦਾ ਕਰਾਓ। ਇੱਕ ਹਫ਼ਤੇ ਬਾਅਦ ਕਰਾਂਗੇ। ਤੁਹਾਡੀ ਸਾਰੇ ਬੰਦਿਆਂ ਦੀ ਸਹਿਯੋਗ ਦੀ ਲੋੜ ਹੈ। ਇਸ ਪਰਿਵਾਰ ਨੂੰ ਆਪਾਂ ਇਨਸਾਫ ਦਵਾ ਕੇ ਰਹਾਂਗੇ ਤੇ ਜਦੋਂ ਤੱਕ ਇਹਨਾਂ ਨੂੰ ਇਨਸਾਫ ਨਹੀਂ ਮਿਲਦਾ, ਆਪਾਂ ਤਿੱਖੀ ਲੜਾਈ ਜਿਹੜੀ ਕਰਾਂਗੇ। ਮੈਂ ਸੁਖਦੇਵ ਸਿੰਘ ਇਹਨੂੰ ਦੋ ਮਿੰਟ ਲਈ ਕਹਿੰਦਾ, ਉਹ ਵੀ ਆਪਣੀ ਗੱਲ।
ਔਰ ਇਹ ਪ੍ਰਸ਼ਾਸਨ ਦੇ ਧਿਆਨ ਦੇ ਵਿੱਚ ਹੈਗੀ ਹੈ ਤੇ ਐਫ ਆਈ ਆਰ ਦਰਜ ਹੈ, ਕੈਲੋ ਪਿੰਡ ਦੀ ਐਫ ਆਈ ਆਰ ਦਰਜ ਹੈ। ਉਸ ਤੋਂ ਪਹਿਲਾਂ ਕੋਈ ਕਾਰਵਾਈ ਹੋ ਜਾਂਦੀ ਹੈ ਤਾਂ ਠੀਕ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਦੱਸ ਦੇਣਾ ਚਾਹੁੰਦੇ ਹਾਂ ਕਿ ਅਗਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਨਾਂ ਦੋਸ਼ੀਆਂ ਤੇ ਕੋਈ ਕਾਰਵਾਈ ਨਹੀਂ ਹੋਈ ਤਾਂ ਡੀਐਸਪੀ ਦਾ ਬੜੀ ਸਖਤੀ ਨਾਲ ਵਿਰੋਧ ਹੋਏਗਾ।
ਹਸਪੀਟਲ ਤੋਂ ਕੋਈ ਉਹ ਕਾਰਵਾਈ ਆਏਗੀ, ਉਦੋਂ ਅਸੀਂ ਧਾਰਾ ਦੇ ਵਿੱਚ ਅਸੀਂ ਵਾਧਾ ਕਰਾਂਗੇ। ਸੋ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਪਰਿਵਾਰ ਨੂੰ ਔਰ ਪੂਰੇ ਮੋਰਚੇ ਨੂੰ ਵੀ ਆਉਣ ਇੱਕ ਸਮ ਇੱਕ ਹਫ਼ਤੇ ਦਾ ਟਾਈਮ ਅਸੀਂ ਦਿੰਦੇ ਹਾਂ, ਉਸ ਤੋਂ ਬਾਅਦ ਪੂਰੀ ਜ਼ਿਲ੍ਹੇ ਦੀ ਬੀਐਸਪੀ ਦੀ ਟੀਮ ਔਰ ਪੂਰਾ ਮੋਰਚੇ ਦਾ ਸਾਰਾ ਜਿਹੜਾ ਆਪਣਾ ਪੂਰਾ ਸਾਰਾ ਜਿਹੜਾ ਸੰਗਠਨ ਹੈ, ਉਹ ਆਉਣ ਵਾਲੇ ਹਫ਼ਤੇ ਦੇ ਵਿੱਚ ਵਿੱਚ ਹਫ਼ਤੇ ਦੇ ਵਿੱਚ ਵਿੱਚ ਐਸਐਸਪੀ ਦਾ ਘਿਰਾਓ ਕਰੇਗਾ ਔਰ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲੇਗਾ, ਉੱਥੇ ਪੂਰੇ ਅਣਮਿੱਥੇ ਸਮੇਂ ਲਈ ਧਰਨਾ ਮਾਰਿਆ ਜਾਏਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।
ਆਪਾਂ ਪੰਜਾਬ ਡੀਜੀਪੀ ਨੂੰ ਗੱਲ ਕਰਕੇ ਔਰ ਇਸ ਕੇਸ ਦੀ ਕਾਪੀ ਦੇਵਾਂਗੇ ਔਰ ਆਪਣੀ ਸੰਸਥਾ ਵੱਲੋਂ, ਰਾਸ਼ਟਰੀ ਵਾਲਮੀਕੀ ਧਰਮ ਸਮਾਜ ਵੱਲੋਂ ਡੀਜੀਪੀ ਨੂੰ ਮਿਲ ਕੇ ਕਹਾਂਗੇ, ਜਿਹੜੇ ਦੋਸ਼ੀ ਹੈ ਉਹਨਾਂ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕੀਤਾ ਜਾਵੇ, ਨਹੀਂ ਕੁੰਬੜੇ ਭਾਜੀ ਦੇ ਨਾਲ ਮਿਲ ਕੇ ਪੱਕਾ ਧਰਨਾ ਲਾਵਾਂਗੇ ਜਦੋਂ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੁੰਦੇ। ਉਸੀ ਦੇ ਨਾਲ ਜੈ ਵਾਲਮੀਕੀ, ਜੈ ਭੀਮ, ਜੈ ਰਵਿਦਾਸ।
ਨਹੀਂ ਹੈ। ਤਿੰਨ ਸੌ ਸੱਤ ਦਾ ਮਤਲਬ ਅਟੈਂਪਟ ਟੂ ਮਰਡਰ ਹੈ। ਕਿਉਂ ਇਹਨਾਂ ਨੂੰ ਪ੍ਰਸਾਦ ਦੇਣ ਗਏ ਸੀ ਘਰ? ਉਹ ਤਿੰਨ ਸੌ ਸੱਤ ਲਾਵੇ, ਫਿਰ ਉਸ ਤੋਂ ਬਾਅਦ ਗੱਲ ਕਰਾਂਗੇ। ਉਸ ਤੋਂ ਬਾਅਦ ਉਹਨੂੰ ਤਫਤੀਸ਼ ਕਰੇ, ਨਹੀਂ ਅਸਤੀਫਾ ਦੇਵੇ, ਨਹੀਂ ਸਾਡੇ ਨਾਲ ਡਿਬੇਟ ਕਰੇ ਤਿੰਨ ਸੌ ਸੱਤ ਕੀ ਹੁੰਦੀ ਆ। ਮੈਂ ਪੁਲਿਸ ਅਫਸਰ ਹਾਂ, ਇੰਸਪੈਕਟਰ ਰਿਟਾਇਰ ਹਾਂ। ਝੂਠ ਝੂਠ ਦੀ ਪੰਡ ਬੰਨੇ ਹੋਏ ਨੇ। ਇਹ ਕਾਲੀਆਂ ਭੇਡਾਂ ਸਾਡੇ ਮਹਿਕਮੇ 'ਚ ਨੇ, ਪੈਸੇ ਕਮਾਉਂਦੀਆਂ ਨੇ। ਇਹਨਾਂ ਦੀ ਜਾਇਦਾਦ ਸਰਕਾਰ ਦੋ ਨੰਬਰ ਦੀ ਬਣਾਈ ਹੋਈ ਚੈੱਕ ਕਰੇ ਤੇ ਸਰਕਾਰ ਦੇ ਖਜ਼ਾਨੇ ਵਿੱਚ ਜਮ੍ਹਾਂ ਕਰਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਜਿਸ ਪਰਿਵਾਰ ਤੇ ਹਮਲਾ ਕੀਤਾ ਗਿਆ ਹੈ, ਕੈਲੋਂ ਪਿੰਡ ਦਾ ਹੈ। ਸਭ ਤੋਂ ਪਹਿਲਾਂ ਮੈਂ ਪੰਜਾਬ ਸਰਕਾਰ ਨੂੰ ਬੇਨਤੀ ਕਰਦਾ, ਡੀਜੀਪੀ ਸਾਹਿਬ ਨੂੰ ਬੇਨਤੀ ਕਰਦਾ ਇਸ ਪ੍ਰੈਸ ਮੀਡੀਆ ਦੇ ਰਾਹੀਂ, ਜੋ ਪਰਿਵਾਰ ਤੇ ਹਮਲਾ ਕੀਤਾ ਗਿਆ ਹੈ, ਜੋ ਘਰ ਤੇ ਚਾਰ ਸੌ ਬਵੰਜਾ ਲੱਗਦੀ ਹੈ, ਤਿੰਨ ਸੌ ਸੱਤ ਇਰਾਦਾ ਕਤਲ, ਸਖਤ ਧਾਰਾਵਾਂ ਲਾ ਕੇ ਇਹੋ ਜਿਹੇ ਘਿਨਾਉਣੇ ਅਪਰਾਧੀਆਂ ਦੇ ਖਿਲਾਫ ਜੇਕਰ ਪੁਲਿਸ ਕਾਰਵਾਈ ਕਰਦੀ ਹੈ, ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਾਂਗੇ। ਜੇਕਰ ਨਹੀਂ ਕਰਦੀ ਤਾਂ ਉਹਦਾ ਵਿਰੋਧ ਦੇ ਵਿੱਚ ਅਸੀਂ ਉਹਨਾਂ ਅਫਸਰਾਂ ਦੇ ਖਿਲਾਫ ਆਪਣੀ ਕਾਰਵਾਈ ਵੀ ਜੋ ਮੋਰਚੇ ਵੱਲੋਂ ਅਨਾਉਂਸ ਕੀਤਾ ਜਾਏਗਾ, ਉਸ ਦੇ ਮੁਤਾਬਕ ਅਸੀਂ ਉਸ ਅਫਸਰ ਦੇ ਖਿਲਾਫ ਵੀ ਐਕਸ਼ਨ ਕਰਾਉਣ ਲਈ ਕਰਾਂਗੇ ਹਿੰਮਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਸੀ ਕਮਿਸ਼ਨ ਪੰਜਾਬ ਮੁਰਦਾਬਾਦ।